ਜੀ ਬਾਬੇ, ਤੁਹਾਨੂੰ ਪਤਾ ਹੀ ਆ, ਪਹਿਲਾਂ ਵਾਲਾ ਵਲੌਗ ਤਾਂ ਆਪਣਾ ਹੋ ਗਿਆ ਸਮਾਪਤ। ਹੁਣ ਆਪਾਂ ਚੱਲੇ ਆ ਸੱਚਖੰਡ ਸ਼੍ਰੀ, ਉੱਥੇ ਜਾ ਕੇ ਦੱਸਾਂਗੇ। ਇੰਨੀ ਕਾਹਲੀ ਕਿਉਂ ਕਰਦੇ ਆ? ਪਹਿਲਾਂ ਤੁਸੀਂ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਵਲੌਗ ਨੂੰ ਕਰ ਦਿਓ ਲਾਈਕ, ਤੇ ਉਹ ਤੋਂ ਬਾਅਦ ਇੱਕ ਹੋਰ ਵਲੌਗ ਸਿੱਟਾਂਗੇ ਤੇ ਬਣੇ ਰਹੋ ਨਾਲ। ਹੁਣ ਆਪਾਂ ਜੈਪੁਰ ਆ ਗਏ ਆ। ਜੈਪੁਰ ਤੋਂ ਇੱਕ ਹਜ਼ਾਰ ਛਿਹੱਤਰ ਕਿਲੋਮੀਟਰ ਰਹਿ ਗਿਆ ਆਪਣਾ। ਇਹ ਕੱਲ੍ਹ ਤੱਕ ਆਪਾਂ ਪਹੁੰਚ ਜਾਣਾ ਵਾ ਤੇ ਬਣੇ ਰਹੋ ਨਾਲ, ਠੀਕ ਆ। ਬਾਕੀ ਖਿੱਚ ਕੇ ਰੱਖਿਓ ਕੰਮ, ਲਾਈਕ ਆਣਾ, ਸ਼ੇਅਰ ਆਣਾ, ਸ਼ੇਅਰ ਕਰ ਦਿਓ। ਓਕੇ। ਤਾਂ ਜਿੱਥੇ ਜਾਓ ਚਾਹ ਪੀਓ, ਤੁਹਾਨੂੰ ਪਤਾ ਹੀ ਆ ਪੰਜਾਬੀ ਚਾਹ ਤੋਂ ਬਿਨਾਂ ਤਾਂ ਰਹਿੰਦੇ ਨਹੀਂ ਬਾਬੇ। ਹੁਣ ਆਪਾਂ ਢਾਬੇ ਤੇ ਰੁਕ ਗਏ ਆ, ਮੈਂ ਕਿਹਾ ਨਾਲੇ ਬਲੌਗ ਦੀ ਸ਼ੁਰੂਆਤ ਕਰ ਲਈਏ। ਕੱਲ੍ਹ ਵਾਲਾ ਬਲੌਗ ਤਾਂ ਆਪਾਂ ਐਂਡ ਕਰਤਾ ਸੀਗਾ ਤੇ ਅੱਜ ਸ਼ੁਰੂਆਤ ਜਿਹੜੀ ਕੀਤੀ ਆ ਇਹ, ਬਣੇ ਰਹੋ ਨਾਲ, ਬਸ ਸਪੋਰਟ ਕਰਿਓ ਫੁੱਲ ਤੇ ਦੋ ਤਿੰਨ ਬਲੌਗ ਸਿੱਟਾਂਗੇ। ਬਾਕੀ ਓਕੇ ਰਿਪੋਰਟਾਂ ਵਾ, ਹਲੇ ਤੱਕ ਤਾਂ ਥੱਕੇ ਨਹੀਂ, ਮਤਲਬ ਥੱਕ ਵੀ ਗਏ ਆ ਤੇ ਉਨੇ ਵੀ ਨਹੀਂ ਥੱਕੇ। ਬਸ ਤੁਹਾਨੂੰ ਪਤਾ ਹੀ ਆ ਜੋਸ਼ ਹੁੰਦਾ ਜਦੋਂ ਘੁੰਮਣ ਫਿਰਨ ਦਾ, ਸ਼ੌਂਕ ਆਪਾਂ ਨੂੰ ਹੈਗਾ ਹੀ ਆ। ਚਲੋ ਠੀਕ ਆ, ਮਿਲਦੇ ਆ ਚਾਹ ਪੀ ਕੇ। ਬਾਬੇ ਉਹ ਕੁੱਤਾ ਲਿਆਂਦਾ ਆਪਾਂ, ਡੇਢ ਲੱਖ ਦਾ ਇੰਪੋਰਟ ਕਰਾਇਆ ਰਾਜਸਥਾਨ ਚੋਂ। ਕਿਉਂ ਕਹਿੰਦਾ ਜਿੱਥੇ ਜਾਓ ਚਾਹ ਪੀਓ ਬਾਬਿਓ, ਚਾਹ ਤੋਂ ਬਿਨਾਂ ਤਾਂ ਆਪਣੀ ਅੱਖ ਹੀ ਨਹੀਂ ਖੁੱਲਦੀ, ਕਿਉਂਕਿ ਆਪਾਂ ਕਿਹੜਾ ਕੋਈ ਹੋਰ ਨਸ਼ਾ ਕਰਨਾ ਹੁੰਦਾ, ਚਾਹ ਹੀ ਪੀਣੀ ਆ। ਚਾਹ ਬਹੁਤ ਸਵਾਦ ਬਣਾਉਂਦੇ ਆ ਅਦਰਕ ਪਾ ਕੇ। ਆਹਾ, ਹੁਣ ਇੱਥੇ ਬਰਿਸਤਾ, ਸਟਾਰਬਕ ਉਹ ਕੁਛ ਤਾਂ ਲੱਭਣਾ ਨਹੀਂ, ਇੱਥੇ ਤਾਂ ਢਾਬੇ ਤੇ ਪੀਣੀ ਪੈਣੀ ਆ ਕੱਪੀ ਜੀ। ਠੀਕ ਆ, ਚੱਲ ਕੋਈ ਨਹੀਂ, ਜੇ ਤੁਸੀਂ ਵੀ ਕਦੇ ਆਏ ਤਾਂ ਪੀ ਲਿਓ ਇੱਥੋਂ। ਲੈ ਵੀ ਬਾਬੇ ਉਹ ਕਹਿੰਦੇ ਬੂੰਦੀ ਵਾਲੀ ਸੁਰੰਗ ਆ ਗਈ ਆ, ਪੂਰਾ ਘੈਂਟ ਵਿਊ ਆ, ਇੱਕ ਨੰਬਰ ਆ। ਇਹ ਪਹਾੜ ਕੱਟ ਕੇ ਬਣਾਈ ਹੋਈ ਆ, ਇਹ ਗਿੱਲਾ ਪਹਾੜ ਆ, ਪਾਣੀ ਵਿੱਚੋਂ ਚੋਂਦਾ ਵਾ। ਇਹ ਘੱਟੋ ਘੱਟ ਤਿੰਨ ਚਾਰ ਕਿਲੋਮੀਟਰ ਦੀ ਹੋਣੀ ਹੈ ਜੀ ਇਹ। ਵਿਊ ਚੈੱਕ ਕਰੋ ਬਾਬੇ, ਗਾਂ ਬਾਹਰਲੇ ਮੁਲਕਾਂ ਵਾਲੀ ਫੀਲ ਆਉਂਦੀ ਹੈ ਨਾ। ਇਹ ਜਿਹੜਾ ਚੰਬਲ ਦੇ ਡਾਕੂ ਨਹੀਂ ਕਹਿੰਦੇ ਹੁੰਦੇ, ਇੱਥੋਂ ਦੇ ਸੀਗੇ ਉਹ। ਇਹ ਚੰਬਲ ਨਦੀ ਹੈ ਬਾਬੇ ਉਹ। ਨਹੀਂ ਯਕੀਨ ਤੁਹਾਨੂੰ ਮੈਂ ਦਿਖਾ ਵੀ ਦਿੰਦਾ, ਆਹ ਲਿਖਿਆ ਚੰਬਲ, ਚੰਬਲ ਡਾਕੂ ਇੱਥੋਂ ਦੇ ਹੁੰਦੇ ਸੀਗੇ ਉਹ। ਕਿਉਂ ਐਂ ਲੱਗਦਾ ਨਾ ਜਿਵੇਂ ਅਮਰੀਕਾ 'ਚ ਫਿਰਦੇ ਹੁੰਦੇ ਆ, ਆਉਂਦੀ ਫੀਲ।
ਹਾਂ ਹਾਂ, ਪਲੂਟੋ ਵੇ ਰਾਜਾ।
ਬ੍ਰਿਜ ਸਰੀ ਵਾਲਾ, ਵੈਨਕੂਵਰ ਤੇ ਸਰੀ ਵਾਲਾ।
ਹਾਂ ਹਾਂ, ਉਹੀ ਆ। ਉਹ ਕਹਿੰਦਾ ਇੰਜਣ ਅੱਠ ਸਿਲੰਡਰ ਦਾ, ਧਰਤੀ ਵੱਢਦਾ ਫਿਰੇ ਮੁਟਿਆਰ। ਇਹ ਬਣਦਾ ਰੋਡ, ਇੱਥੇ ਗੱਡੀ ਲਈ ਦਾ ਫਾਇਦਾ ਹੋਇਆ। ਜਾਂਦੀ ਹੈ ਨਾ ਡੇਢ ਸੌ ਤੇ। ਬਾਬੇ ਉਹ ਦੂਜੇ ਦਿਨ ਦੀ ਸਵੇਰ ਦੀ ਚਾਹ ਆ ਗਈ ਆਪਣੀ, ਰੈਡੀ ਹੋ ਗਈ ਆ। ਠੀਕ ਆ, ਗੁੱਡ ਮਾਰਨਿੰਗ। ਲੋ ਜੀ ਬਾਬਿਓ, ਆਪਾਂ ਇੰਦੌਰ ਪਹੁੰਚਣ ਵਾਲੇ ਆ ਤੇ ਗੱਡੀ ਚਲਾ ਤੀ ਬਾਰਾਂ ਸੌ ਕਿਲੋਮੀਟਰ। ਤੇ ਜਿਹੜੇ ਬੰਦਿਆਂ ਨੂੰ ਅਸੀਂ ਪੁੱਛਿਆ ਸੀ ਨਾ, ਉਹ ਕਹਿੰਦੇ ਸੀਗੇ, ਕਹਿੰਦੇ ਤੁਸੀਂ ਪੰਜ ਸੌ ਕਿਲੋਮੀਟਰ ਚਲਾ ਕੇ ਹੰਭ ਜਾਓਗੇ। ਨਾਲੇ ਤਾਂ ਸਾਡੇ ਕੋਲੇ ਅੱਜ ਅਮਰੂਦ ਦਾ ਝੋਟਾ ਹੈ ਨਹੀਂ ਸੀ। ਕਮਿੰਗ ਸੂਨ, ਅਗਲੀ ਏਰੀਏ ਤੇ ਆਵਾਂਗੇ, ਫੇਰ ਤੁਹਾਨੂੰ ਦੱਸਾਂਗੇ ਕੀ ਬਣਦਾ। ਇਹ ਆ ਬਾਬਿਓ ਮੱਧ ਪ੍ਰਦੇਸ਼, ਦੇਖ ਲਓ, ਸੁੰਨਾ ਸੁੰਨਾ ਚਾਰੇ ਪਾਸੇ, ਅੱਗ ਪੈਂਦੀ ਆ ਨਿਰੀ। ਦੁਬਈ ਹੋਈ ਬਣਿਆ ਪਿਆ ਇੱਕ ਤਰ੍ਹਾਂ ਦਾ। ਚੈੱਕ ਕਰੋ ਬਾਬਿਓ ਕਿੰਨਾ ਘੈਂਟ ਆ। ਵਾਹ ਬਈ ਵਾਹ, ਸਿਰਾ ਲੱਗਿਆ ਪਿਆ, ਆਨੰਦ ਆਇਆ ਪਿਆ ਬਈ, ਪੂਰਾ ਘੈਂਟ, ਓਕੇ ਰਿਪੋਰਟ ਜਮਾ ਕੰਮ। ਬਾਬੇ ਵੀ ਫੋਰ ਲਾਈਨ ਬਣਨ ਲੱਗਿਆ, ਪਹਾੜਾਂ ਦੀ ਕਟਿੰਗ ਕੁਟਿੰਗ ਕਰੀ ਜਾਂਦੇ ਆ, ਪੂਰਾ ਘੈਂਟ ਕੰਮ ਕਰੀ ਜਾਂਦੇ। ਕਿਉਂ ਮੱਧ ਪ੍ਰਦੇਸ਼ ਚ ਬਾਬੇ ਰੇਟ ਹੈਗਾ ਵਾ ਤਰਾਨਵੇਂ ਰੁਪਈਏ ਤਰਤਾਲੀ ਪੈਸੇ, ਆਪਣੇ ਨਾਲੋਂ ਪੰਜ ਰੁਪਏ ਮਹਿੰਗਾ, ਸਾਢੇ ਪੰਜ ਰੁਪਏ। ਚੱਲ ਕੋਈ ਨਹੀਂ, ਪਾਉਣਾ ਤਾਂ ਪੈਣਾ ਹੀ ਆ ਕਿ ਨਹੀਂ, ਹਨਾ? ਹੂੰ ਕਹਦੇ ਹਾਂ, ਠੀਕ ਆ। ਬਾਬੇ ਉਹ ਕੱਲ੍ਹ ਦਾ ਮੰਜਾ ਅੱਜ ਨਸੀਬ ਹੋਇਆ ਵਾ। ਆਹ ਦੇਖ ਲਓ ਕਿਹੋ ਜਿਹੀ ਪਈ ਅੱਖਾਂ, ਕਰੋ ਚੈੱਕ। ਬਸ ਚਾਰ ਕੁ ਘੰਟੇ ਹੋਰ ਲੱਗਣਗੇ, ਚਾਰ। ਮਿਲਦੇ ਕੋਈ ਨਹੀਂ ਪਹੁੰਚ ਕੇ। ਜਾਈਏ ਹੁਣ।
ਬਾਬੇ ਅਸੀਂ ਪਹੁੰਚ ਗਏ ਸੀਗੇ ਨੰਦੇੜ ਸਾਹਿਬ। ਬਲੌਗ ਬਣਾਉਣ ਦਾ ਟਾਈਮ ਨਹੀਂ ਲੱਗਿਆ, ਫੋਨ ਫਾਨ ਹੋ ਗਏ ਸੀਗੇ ਲੋ। ਹੁਣ ਕਮਰਾ ਲੈ ਲਿਆ ਸੀਗਾ। ਆਹ ਆਪਣਾ ਬਾਈਪਾਸ ਹੁੰਦਾ ਜਿਹੜਾ ਉਹ ਆ, ਤੇ ਇੱਧਰ ਗੁਰੂ ਘਰ ਮਗਰ। ਬਾਕੀ ਦਰਸ਼ਨ ਮੇਲੇ ਕਰਨ ਜਾਂਦੇ ਆ, ਦਿਖਾਉਂਦੇ ਤੁਹਾਨੂੰ ਨਾਲ ਦੀ ਨਾਲ ਕਿੰਨਾ ਸਕੂਨ ਆਉਂਦਾ ਇੱਥੇ ਆ ਕੇ। ਇਹਦਾ ਬਾਣੀ ਕੰਨਾਂ 'ਚ ਪੈਂਦੀ ਆ, ਸੁਣੋ ਜਰਾ। ਹਾਂਜੀ ਬਾਬੇ, ਉਹ ਕੱਲ੍ਹ ਆਪਾਂ ਆ ਗਏ ਸੀਗੇ ਸ਼ਾਮ ਨੂੰ ਤੇ ਅੱਜ ਚੱਲੇ ਆ ਨਹਾ ਧੋ ਕੇ ਗੁਰੂ ਮਹਾਰਾਜ ਦੇ ਦਰਸ਼ਨ ਕਰਨ। ਤੇ ਇੱਥੇ ਕਹਿੰਦੇ ਦਸ ਤੋਂ ਬਾਰਾਂ ਗੁਰੂ ਘਰ ਨੇ, ਤੇ ਸਾਰਿਆਂ 'ਚ ਜਾਵਾਂਗੇ। ਦੇਖਦੇ ਹਾਂ, ਆਪਾਂ ਗੱਡੀ ਬੁੱਕ ਕਰ ਲੈਂਦੇ ਹਾਂ, ਕਿਉਂਕਿ ਐਂ ਨਾ ਆਪਾਂ ਨੂੰ ਇੰਨਾ ਨੌਲੇਜ ਨਹੀਂ ਹੈਗੀ, ਇੱਥੋਂ ਦੇ ਬੰਦਾ ਘੁਮਾ ਤਾਂ ਦਊਗਾ, ਘੁਮਾ ਨਹੀਂ ਮਤਲਬ ਦਰਸ਼ਨ ਕਰਾ ਦਊਗਾ ਸਹੀ। ਤੇ ਦੇਖਦੇ ਹੁਣ ਕੀ ਬਣਦਾ। ਸਾਹਿਬ ਚੱਲੀਏ ਫਿਰ। ਹਾਂਜੀ ਬਾਬੇ, ਹੁਣ ਆਪਾਂ ਲੰਗਰ ਪ੍ਰਸ਼ਾਦਾ ਛਕਣ ਚੱਲੇ ਆ ਤੇ ਦੱਸਦਾ ਤੁਹਾਨੂੰ ਅੱਗੇ ਵੀ ਕਿੱਥੇ ਕਿੱਥੇ ਜਾਣਾ ਵਾ, ਨਾਲ ਬਣੇ ਰਹੋ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਹਨਾ ਸਾਹਿਬ? ਹਾਂਜੀ ਬਾਬੇ, ਆਪਾਂ ਗੁਰਦੁਆਰਾ ਲੰਗਰ ਸਾਹਿਬ ਆ ਗਏ ਸੀਗੇ, ਕਰੋ ਦਰਸ਼ਨ। ਹਾਂਜੀ ਬਾਬੇ, ਆਪਾਂ ਲੰਗਰ ਪ੍ਰਸ਼ਾਦਾ ਛਕਣ ਤੋਂ ਬਾਅਦ ਚਾਹ ਪੀਣ ਆ ਗਏ ਆ ਬਾਬਾ ਨਿਧਾਨ ਸਿੰਘ ਜੀ ਦੇ ਗੁਰਦੁਆਰੇ। ਬਾਬੇ ਇੰਨੇ ਗੁਰੂ ਘਰ ਨੇ ਇੱਥੇ। ਹੁਣ ਆਪਾਂ ਉਹ ਨੋਵਾ ਲੈ ਕੇ ਚੱਲੇ ਆ, ਐਮਪੀ ਨੰਬਰ, ਕਿਉਂਕਿ ਆਪਾਂ ਨੂੰ ਇੱਥੇ ਦੇ ਰਾਹਾਂ ਦਾ ਨਹੀਂ ਨਾ ਪਤਾ ਹੈਗਾ, ਤਾਂ ਕਰਕੇ। ਸਾਹਮਣੇ ਇੱਥੇ ਲੰਗਰ ਸਾਹਿਬ ਗੁਰਦੁਆਰਾ। ਹਾਂਜੀ ਬਾਬਾ ਜੀ, ਹੁਣ ਆਪਾਂ ਚੱਲੇ ਆ ਗੁਰੂ ਘਰ ਦਰਸ਼ਨ ਕਰਨ।
ਇੱਕ ਸੱਤ ਛੇ ਸੱਤ ਮਲੇ।
ਹਾਂਜੀ ਬਾਬੇ, ਆਪਾਂ ਬਾਬਾ ਦੀਪ ਸਿੰਘ ਜੀ ਦੇ ਗੁਰੂ ਘਰ ਆ ਗਏ ਸੀਗੇ।
ਇਹ ਉੱਤੇ ਨਾ ਜਹਾਜ਼ ਖੜਾਇਆ ਹੋਇਆ।
ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੇ ਸਥਾਨ ਤੇ ਸੰਗਤਾਂ ਸਜੀਆਂ ਨੇ, ਇਹ ਸਥਾਨ ਸ਼ਹੀਦ ਬਾਬਾ ਦੀਪ ਸਿੰਘ ਦੀ ਯਾਦ ਵਿੱਚ ਬਣਵਾਇਆ ਗਿਆ। ਇਹ ਸਥਾਨ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਤੋਂ ਤਿੰਨ ਕਿਲੋਮੀਟਰ ਦੀ ਦੂਰੀ ਤੇ ਹੈ। ਇਸ ਸਥਾਨ ਤੇ ਸੰਗਤਾਂ ਦੇ ਰਹਿਣ ਵਾਸਤੇ ਕਮਰਿਆਂ ਦਾ ਪ੍ਰਬੰਧ, ਗੁਰੂ ਕਾ ਲੰਗਰ ਚੌਵੀ ਘੰਟੇ ਚੱਲਦਾ। ਸਾਧ ਸੰਗਤ ਜੀ, ਇਸ ਸਥਾਨ ਦੀ ਸੇਵਾ ਸੱਚਖੰਡ ਵਾਸੀ ਸ੍ਰੀ ਮਾਨ ਸੰਤ ਬਾਬਾ ਸੀਸਾ ਸਿੰਘ ਜੀ ਨੇ ਕਰਵਾਈ। ਹੁਣ ਸੇਵਾ ਕਰਵਾ ਰਹੇ ਸ੍ਰੀ ਮਾਨ ਸੰਤ ਬਾਬਾ ਨਰਿੰਦਰ ਸਿੰਘ ਜੀ ਅਤੇ ਸ੍ਰੀ ਮਾਨ ਸੰਤ ਬਾਬਾ ਬਲਵਿੰਦਰ ਸਿੰਘ ਜੀ। ਸੰਤਾਂ ਮਹਾਂਪੁਰਸ਼ਾਂ ਨੇ ਸੰਗਤਾਂ ਦੇ ਭਲੇ ਵਾਸਤੇ ਕਾਰ ਸੇਵਾ ਦੀ ਟੋਕਰੀ ਰੱਖੀ ਹੋਈ।
ਹਾਂ, ਗੁਰਦੁਆਰੇ ਦਰਸ਼ਨ ਕੀਤੇ ਨੇ, ਪਹਿਲਾਂ ਪੀਂਘਾਂ ਝੂਟਣ ਲੱਗ ਗਏ, ਦੇਖ ਲੈ।
ਹੂੰ ਜਵਾਕ ਬਰਾਉਣੇ ਕਿਹੜਾ ਸੌਖੇ ਨੇ, ਕੀ ਕੁ ਕਰਨਾ ਪੈਂਦਾ ਇਹਨਾਂ ਲਈ।
ਉਹ ਉੱਥੇ ਚੱਲੀ ਜਾਣੀ ਆ।
ਹਾਂਜੀ ਬਾਬਾ ਜੀ, ਕਰੋ ਦਰਸ਼ਨ ਚੰਦਨ ਸਾਹਿਬ ਦੇ। ਇੱਥੇ ਬਾਬਾ ਜੀ ਦਾ ਚੰਦਨ ਦਾ ਬੂਟਾ ਲਾਇਆ ਹੋਇਆ, ਉਹ ਤੁਹਾਨੂੰ ਦਿਖਾਉਂਦੇ ਹਾਂ ਬਾਅਦ 'ਚ। ਚੰਦਨ ਹੋ ਜਾਂਦੇ ਨੇ ਚੰਦਨ ਦੇ ਵਸਦੇ ਜੋ ਨੇੜੇ। ਆਹ ਬਾਗ ਆ ਜੀ, ਕਰੋ ਦਰਸ਼ਨ। ਉੱਪਰ ਨਾਰੀਅਲ ਲੱਗੇ ਹੋਏ ਆ, ਇੱਧਰ ਨਾਰੀਅਲ ਜ਼ਿਆਦਾ ਹੁੰਦੇ ਆ ਨਾ, ਖੰਜੂਰਾਂ ਵੀ ਆ, ਨਾਰੀਅਲ ਵੀ ਆ। ਕਰੋ ਚੈੱਕ, ਕਰੋ ਜੀ ਚੰਦਨ ਦੇ ਦਰਸ਼ਨ। ਇੱਕ ਚੰਦਨ ਆ ਬਾਈ, ਇਹ ਮੋਟੇ ਪੱਤੇ ਵਾਲਾ ਵਾ, ਉਹ ਜਿਹੜਾ ਤੁਹਾਨੂੰ ਪਹਿਲਾਂ ਦਰਸ਼ਨ ਕਰਾਏ ਸੀ ਉਹ ਪਤਲੇ ਪੱਤੇ ਵਾਲਾ ਵਾ। ਬੂਟੇ ਨੂੰ ਹੱਥ ਲਾਉਣਾ ਮਨਾ ਤੇ ਤੋੜਨੇ ਨੂੰ ਮਨਾ ਵਾ। ਬਾਬਾ ਜੀ ਇੱਥੇ ਬੇਰਾਂ ਦਾ ਪ੍ਰਸ਼ਾਦ ਮਿਲਦਾ ਜੀ, ਬੇਰੀਆਂ ਮਤਲਬ ਇੱਥੇ ਲੱਗੀਆਂ ਬਹੁਤ ਜ਼ਿਆਦੇ, ਬੇਰਾਂ ਦਾ ਪ੍ਰਸ਼ਾਦ ਦਿੰਦੇ ਆ। ਇਹ ਗੁਰਦੁਆਰਾ ਹੈਗਾ ਜੀ ਨਾਨਕਪੁਰੀ।
ਬਾਬਾ ਜੀ, ਮੇਰੀ ਨਿਗਾਹ ਹੈ।
ਮਹਾਰਾਜ ਜੀ ਦਾਨ ਕਰੋ, ਅਭੈ ਦਾਨ ਕਰੋ।
ਦਾਤੋ ਦਾਤੋ ਨਹੀਂ ਬੰਦੇ
ਬਹਿ ਜਾਓ, ਪੰਜ ਮਿੰਟ ਲੱਗਦੇ, ਬੈਠੋ। ਪੰਜ ਮਿੰਟ ਲੱਗਦੇ, ਬਹਿ ਜਾਓ।
ਆਸਰੀ ਵਾਲੀ ਕਰਨਾ ਦਾਤੋ ਨਹੀਂ ਬੰਦੇ।
ਪ੍ਰੇਮ ਅਤੇ ਸ਼ਰਧਾ ਨਾਲ ਸੁਣੋ, ਚੁੱਪ ਦਾ ਦਾਨ ਬਖਸ਼ੋ ਤੇ ਇੱਕ ਵਾਰੀ ਗੱਜ ਕੇ ਆਖੋ ਸਤਿਨਾਮ ਸ੍ਰੀ
ਵਾਹਿਗੁਰੂ ਜੀ।
ਸਾਖੀ ਗੁਰਦੁਆਰਾ ਨਾਨਕਪੁਰੀ ਸਾਹਿਬ ਜੀ, ਨਾਨਕਪੁਰੀ ਅਸਥਾਨ ਤੇ ਪੀਪਲ ਹੇਠ ਦੋ ਸਿੱਧ ਭਗਤੀ ਕਰਦੇ ਸੀ, ਨਾਮ ਜਪਦੇ ਸੀ, ਜਿਨ੍ਹਾਂ ਦਾ ਨਾਮ ਮੰਗਲ ਤੇ ਦੰਗਲਨਾਥ ਤੇ ਗੋਰਖਨਾਥ ਮਸਿੰਦਰਨਾਥ ਦੇ ਚੇਲੇ ਗੋਰਖਨਾਥ ਮਸਿੰਦਰਨਾਥ ਨੂੰ ਗੁਰੂ ਮੰਨਦੇ ਸੀ, ਉਹਨਾਂ ਦਾ ਪ੍ਰਚਾਰ ਕਰਦੇ ਸੀ। ਗੁਰੂ ਨਾਨਕ ਦੇਵ ਜੀ ਮਹਾਰਾਜ ਗਿਆਨੀ ਗਿਆਨ ਨਿਰੰਕਾਰੀ ਜੋ ਸੱਚੇ ਸਤਿਗੁਰੂ ਦੀਨ ਦੁਨੀਆ ਦੇ ਮਾਲਕ ਆਪ ਇੱਥੇ ਆਏ। ਇਹਨਾਂ ਸਿੱਧਾਂ ਨਾਲ ਪੀਪਲ ਹੇਠ ਪੰਜ ਦਿਨ ਗਿਆਨ ਗੋਸ਼ਟ ਹੋਈ। ਸਿੱਧਾਂ ਨੂੰ ਚਾਨਣਾ ਪੈ ਗਿਆ, ਬਾਬਾ ਨਾਨਕ ਦੇ ਚਰਨੀ ਲੱਗ ਗਏ। ਬਾਬਾ ਨਾਨਕ ਨੇ ਉਹਨਾਂ ਨੂੰ ਸਿੱਧੇ ਰਸਤੇ ਪਾ ਕੇ ਚਾਨਣਾ ਪਾ ਕੇ ਖੜਾਵੇਂ ਨਿਸ਼ਾਨੀ ਦੇ ਕੇ ਇੱਥੋਂ ਫਿਰ ਬਿਦਰ ਨਾਨਕ ਝੀਰਾ ਸਾਹਿਬ ਗਏ, ਜਿੱਥੇ ਬੈਠ ਕੇ ਸੱਚੇ ਪਾਤਸ਼ਾਹ ਨੇ ਤਪੱਸਿਆ ਕੀਤੀ ਸੀ। ਵਡਭਾਗਾ ਪੀਪਲ, ਉਹ ਕਰਮਾਂ ਵਾਲਾ ਪੀਪਲ ਜਿਹਨੇ ਗੁਰੂ ਮਹਾਰਾਜ ਨੇ ਆਯੂ ਦਿੱਤੀ ਸੀ, ਆਪਣੀ ਆਯੂ ਪੂਰੀ ਕਰਕੇ ਮੁਕਤ ਹੋ ਗਿਆ। ਉਸ ਤੋਂ ਉਪਰੰਤ ਜਿੱਥੇ ਬੈਠ ਕੇ ਸੱਚੇ ਪਾਤਸ਼ਾਹ ਨੇ ਤਪੱਸਿਆ ਕੀਤੀ ਸੀ, ਉਹ ਸਥਾਨ ਹੇਠ ਉੱਥੇ ਵੀ ਦਰਸ਼ਨ ਕਰੋ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਬਾਬਾ ਨਾਨਕ ਦੇ ਜੋ ਅੱਗੇ ਆ ਕੇ ਦਰਸ਼ਨ ਕਰੋ ਸੱਚੇ ਪਾਤਸ਼ਾਹ।
ਭੋਰਾ ਸਾਹਿਬ ਦੇ ਕਰੋ ਦਰਸ਼ਨ ਜੀ। ਇੱਥੇ ਲੋਕ ਆਪਣਾ ਤਰੱਕੀਆਂ ਲਈ ਲੈ ਕੇ ਜਾਂਦੇ ਆ ਤੇ ਤੰਦਰੁਸਤੀਆਂ ਬਖਸ਼ਣੀਆਂ ਸਾਰੇ ਲੈ ਕੇ ਜਾਂਦੇ ਆ ਆਪਦਾ ਆਪਦਾ। ਪਰ ਬਾਬਾ ਤਾਂ ਮਨਾਂ ਦੀਆਂ ਜਾਣਦਾ, ਲਿਖਣ ਦੀ ਕੀ ਲੋੜ। ਆਹ ਦੇਖ ਲਓ ਬਾਬੇ, ਮੈਂ ਕੈਨੇਡਾ ਗਿਆ ਨਹੀਂ, ਪਹਿਲਾਂ ਹੀ ਲਿਖਤਾ। ਕਿਉਂ ਕਹਿੰਦਾ ਸਤਨਾਮ ਦੀ ਕੈਨੇਡਾ ਵਿੱਚ ਸਿਟੀਜ਼ਨਸ਼ਿਪ ਪੂਰੀ ਹੋਈ ਹੈ। ਕਰੋ ਜੀ ਦਰਸ਼ਨ ਗੁਰਦੁਆਰਾ ਨਾਨਕਸਰ ਦੇ।
ਇਤਿਹਾਸ ਗੁਰਦੁਆਰਾ ਨਾਨਕਸਰ ਸਾਹਿਬ ਜੀ ਹੈ। ਦਰਬਾਰ ਸਾਹਿਬ ਦੀਆਂ ਪਰਿਕਰਮਾ ਕਰਦਿਆਂ ਹੋਇਆਂ ਆਪ ਜੀ ਨੂੰ ਬੇਰੀ ਸਾਹਿਬ ਦੇ ਦਰਸ਼ਨ ਹੋਣਗੇ। ਇਸ ਬੇਰੀ ਸਾਹਿਬ ਹੇਠਾਂ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਬਿਦਰ ਨੂੰ ਜਾਂਦਿਆਂ ਹੋਇਆਂ ਨੌ ਦਿਨ ਤੇ ਨੌ ਘੜੀਆਂ ਬਿਰਾਜਮਾਨ ਹੋਏ ਸਨ। ਭਾਈ ਮਰਦਾਨਾ ਜੀ ਨੇ ਬੇਨਤੀ ਕੀਤੀ, ਸੱਚੇ ਪਾਤਸ਼ਾਹ ਜੀ, ਇੱਥੇ ਜਲ ਦੀ ਬਹੁਤ ਘਾਟ ਹੈ, ਜਲ ਕਿਤੇ ਨਜ਼ਰ ਨਹੀਂ ਆ ਰਿਹਾ।
ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਹੁਕਮ ਲਾਇਆ, ਭਾਈ ਰਬਾਬ ਵਜਾਓ। ਭਾਈ ਮਰਦਾਨਾ ਜੀ ਨੇ ਰਬਾਬ ਵਜਾਈ, ਜਲ ਦਾ ਸੋਮਾ ਪ੍ਰਗਟ ਹੋਇਆ। ਭਾਈ ਮਰਦਾਨਾ ਜੀ ਨੇ ਜਲ ਛਕਿਆ, ਬੇਨਤੀ ਕੀਤੀ, ਸੱਚੇ ਪਾਤਸ਼ਾਹ ਜੀ, ਜਲ ਬਹੁਤ ਮਿੱਠਾ ਹੈ। ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਫਰਮਾਇਆ ਕਿ ਧਰਤੀ ਦੇਵਤਿਆਂ ਦੀ ਧਰਤੀ ਹੈ, ਇਸ ਕਰਕੇ ਜਲ ਮਿੱਠਾ ਹੈ। ਸਤਿਗੁਰੂ ਬਚਨ ਬਿਲਾਸ ਕਰ ਰਹੇ ਸਨ। ਇੰਨੇ ਨੂੰ ਇੱਕ ਕੋਹੜੀ ਨੇ ਆਣ ਕੇ ਬੇਨਤੀ ਕੀਤੀ, ਸੱਚੇ ਪਾਤਸ਼ਾਹ ਜੀ, ਆਪ ਸਮਰੱਥ ਹੋ, ਮੇਰੇ ਵੀ ਦੁੱਖ ਦੂਰ ਕਰੋ। ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਉਸ ਕੋਹੜੀ ਨੂੰ ਸੋਮੇ ਤੋਂ ਇਸ਼ਨਾਨ ਕਰਵਾਇਆ, ਜਲ ਛਕਾਇਆ ਤੇ ਕੋਹੜੀ ਦਾ ਕੋਹੜ ਦੂਰ ਕੀਤਾ। ਕੋਹੜੀ ਨੇ ਬੇਨਤੀ ਕੀਤੀ, ਸੱਚੇ ਪਾਤਸ਼ਾਹ ਜੀ, ਜਿਸ ਤਰ੍ਹਾਂ ਮੇਰੇ ਦੁੱਖ ਦੂਰ ਕੀਤੇ ਹਨ, ਇਸੇ ਤਰ੍ਹਾਂ ਇੱਥੇ ਵੀ ਆਉਣ ਵਾਲੀਆਂ ਸੰਗਤਾਂ ਦੇ ਦੁੱਖ ਦੂਰ ਹੋਇਆ ਕਰਨ। ਸੋਮੀ ਸਰੋਵਰ ਦਾ ਵਰ ਬਖਸ਼ੋ। ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਸੋਮੀ ਸਰੋਵਰ ਦਾ ਵਰ ਬਖਸ਼ਿਆ ਤੇ ਹੋਰ ਵੀ ਵਰ ਬਖਸ਼ੇ, ਜਿਵੇਂ ਜਿਸ ਘਰ ਵਿੱਚ ਕੋਈ ਧੀ ਪੁੱਤ ਨਾ ਹੋਏ, ਦੁੱਖ ਰੋਗ ਲੱਗਾ ਹੋਏ, ਸ਼ਰਧਾ ਭਾਵਨਾ ਨਾਲ ਇਸ਼ਨਾਨ ਕਰੇ, ਮੂਲ ਮੰਤਰ ਸਾਹਿਬ ਦਾ ਜਾਪ ਕਰੇ, ਅਰਦਾਸ ਬੇਨਤੀ ਕਰਵਾਵੇ, ਸਤਿਗੁਰੂ ਉਹਨਾਂ ਦੀਆਂ ਮਨੋਕਾਮਨਾ ਪੂਰੀਆਂ ਕਰਦੇ ਹਨ। ਸਰੋਵਰ ਦੇ ਦਰਬਾਰ ਸਾਹਿਬ ਦੀ ਸੇਵਾ ਸਭ ਤੋਂ ਪਹਿਲਾਂ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਨੇ ਕਰਵਾਈ। ਉਹਨਾਂ ਤੋਂ ਬਾਅਦ ਸੰਤ ਬਾਬਾ ਨਿਧਾਨ ਸਿੰਘ ਜੀ ਨੇ ਸੇਵਾ ਕਰਵਾਈ। ਉਹਨਾਂ ਤੋਂ ਬਾਅਦ ਸੰਤ ਬਾਬਾ ਸੀਸਾ ਸਿੰਘ ਜੀ ਨੇ ਸੇਵਾ ਕਰਵਾਈ। ਹੁਣ ਦੇ ਮੌਜੂਦਾ ਮੁਖੀ ਸੰਤ ਬਾਬਾ ਨਰਿੰਦਰ ਸਿੰਘ ਜੀ, ਸੰਤ ਬਾਬਾ ਬਲਵਿੰਦਰ ਸਿੰਘ ਜੀ ਲੰਗਰ ਸਾਹਿਬ ਵਾਲੀ ਸੇਵਾ ਕਰਵਾ ਰਹੇ ਹਨ। ਸੰਗਤਾਂ ਦੇ ਭਲੇ ਵਾਸਤੇ ਮਹਾਂਪੁਰਸ਼ਾਂ ਵੱਲੋਂ ਚੱਲ ਰਹੀ ਕਾਰ ਸੇਵਾ ਦੀ ਟੋਕਰੀ ਵਿੱਚ ਆਪਣੀਆਂ ਕਿਰਤ ਕਮਾਈਆਂ ਵਿੱਚੋਂ ਵੱਧ ਤੋਂ ਵੱਧ ਸੇਵਾ, ਜਿਵੇਂ ਪੱਖੇ ਦੀ ਸੇਵਾ, ਏਸੀ ਕੂਲਰ ਦੀ।
ਗੁਰਦੁਆਰੇ ਦੇ ਜਮਾ ਬੈਕ ਸਾਈਡ ਸਰੋਵਰ ਵੀ ਹੈ ਜੀ, ਇੱਥੇ ਇਸ਼ਨਾਨ ਕਰਦੇ ਆ ਤੇ ਵਿੱਚ ਮੱਛੀਆਂ ਵੀ ਆ। ਆਹ ਹੁੰਦਾ ਸਕੂਨ। ਬਾਬਾ ਜੀ, ਇਹ ਉਹ ਬੇਰੀਆ ਜਿਹੜਾ ਬਾਬਾ ਜੀ ਦੇ ਇਤਿਹਾਸ 'ਚ ਸੁਣਾਇਆ ਸੀ ਨਾ। ਵਾਹਿਗੁਰੂ। ਗੁਰੂ ਨਾਨਕ ਦੇਵ ਜੀ ਤਪ ਸਥਾਨ ਦੇ ਕਰੋ ਦਰਸ਼ਨ ਮਹਾਰਾਜ ਜੀ।
ਕਰੋ ਜੀ ਦਰਸ਼ਨ ਗੁਰੂ ਨਾਨਕ ਦੇਵ ਪਾਤਸ਼ਾਹੀ ਦੇ। ਮਿੱਟੀ ਧੁੰਦ ਜੱਗ ਚਾਨਣ ਹੋਆ, ਸਤਿਗੁਰ ਨਾਨਕ ਪ੍ਰਗਟਿਆ। ਆ ਬਾਬਾ ਬੰਦਾ ਸਿੰਘ ਬਹਾਦਰ ਜੀ, ਤੇ ਇੱਧਰ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ। ਕਹਿੰਦੇ ਪੰਜਾਬ ਦਾ ਇਹ ਪ੍ਰਸਿੱਧ ਉਹ ਸੀਗਾ ਜਿਹਦੇ ਰਾਜ ਦੇ ਵਿੱਚ ਕੋਈ ਕਤਲ ਨਹੀਂ ਸੀ ਹੋਇਆ ਤੇ ਕੋਈ ਲੜਾਈ ਝਗੜੇ ਨਹੀਂ ਸੀ ਹੁੰਦੇ। ਸਭ ਨੂੰ ਇੱਕ ਅੱਖ ਨਾਲ ਹੀ ਦੇਖਦਾ ਸੀ ਮਹਾਰਾਜਾ, ਤਾਂ ਹੀ ਤਾਂ ਸ਼ੇਰੇ ਪੰਜਾਬ ਕਹਿੰਦਾ ਸੀ। ਨਸ਼ਾ ਮੁਕਤ ਪੰਜਾਬ ਹੁੰਦਾ ਸੀ ਬਾਬੇ ਉਦੋਂ, ਹੁਣ ਤਾਂ ਸਰਕਾਰਾਂ ਖਾ ਗਈਆਂ ਆਪਣੇ ਪੰਜਾਬ ਨੂੰ।
ਦੇਖੋ ਕਿੰਨੀ ਦੂਰੋਂ ਸੰਗਤ ਆਈ ਹੈ। ਇਹਨਾਂ ਦਾ ਬੱਚਿਆਂ ਦਾ ਕੰਟਰੋਲ ਕਰੋ। ਹਾਂ, ਜਮਸ਼ੇਦ ਖਾਨ ਤੇ ਗੁੱਲ ਖਾਨ ਕਰਕੇ ਆਉਂਦਾ। ਦੋਵਾਂ ਨੂੰ ਮਾਇਆ ਦਿੱਤੀ ਤੇ ਦੱਖਣ ਨੰਦੇੜ ਵੱਲ ਤੋਰਤਾ। ਆਏ ਹਾਜ਼ਰੀਆਂ ਭਰਦੇ ਰਹੇ। ਇੱਕ ਦਿਨ ਦੀਵਾਨ ਦੀ ਸਮਾਪਤੀ ਤੋਂ ਬਾਅਦ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਆਪਣੇ ਤੰਬੂ ਵਿੱਚ ਚਲ ਗਏ।
ਹਾਂਜੀ ਬਾਬੇ, ਗੁਰਦੁਆਰਾ ਸੰਗਤ ਸਾਹਿਬ ਆ ਗਏ ਆਪਾਂ, ਕਰੋ ਜੀ ਦਰਸ਼ਨ।
ਸੰਗਤ ਸਾਹਿਬ ਜੀ ਹਨ। ਇਸੇ ਸਥਾਨ ਤੇ ਕਲਗੀਆਂ ਵਾਲੇ ਪਾਤਸ਼ਾਹ ਸਾਹਿਬ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਅਤੇ ਉਹਨਾਂ ਦੇ ਨਾਲ ਇਸ ਦੱਖਣ ਦੇਸ਼ ਦੇ ਇਲਾਕੇ ਆਈਆਂ ਸਿੱਖ ਫੌਜਾਂ ਸੰਗਤਾਂ ਨੇ ਸੰਨ ਸਤਾਰਾਂ ਸੌ ਅੱਠ ਵਿੱਚ ਆਪਣੇ ਡੇਰੇ ਲਗਾਏ। ਨਾਲ ਆਈਆਂ ਸੰਗਤਾਂ ਨੇ ਦਸ਼ਮੇਸ਼ ਪਿਤਾ ਜੀ ਨੂੰ ਹੱਥ ਜੋੜ ਕੇ ਬੇਨਤੀ ਕੀਤੀ, ਹੇ ਦਸ਼ਮੇਸ਼ ਪਿਤਾ ਜੀ, ਹੁਣ ਸਾਡਾ ਸਾਰਾ ਪਰਿਵਾਰ ਪਿੱਛੇ ਪੰਜਾਬ ਇਲਾਕੇ ਰਹਿ ਗਿਆ ਹੈ, ਅਸੀਂ ਇਸ ਦੱਖਣ ਦੇਸ਼ ਤੋਂ ਮੁੜ ਆਪਣੇ ਦੇਸ਼ ਪੰਜਾਬ ਜਾਣਾ, ਸਾਨੂੰ ਜਾਣ ਵਾਸਤੇ ਮਾਇਆ ਦੀ ਲੋੜ ਹੈ, ਸਾਨੂੰ ਤਨਖਾਹਾਂ ਦੀ ਦਾਤ ਬਖਸ਼ਿਸ਼ ਕਰੋ ਜੀ। ਕਲਗੀਆਂ ਵਾਲੇ ਪਾਤਸ਼ਾਹ ਜੀ ਨੇ ਭਾਈ ਦਇਆ ਸਿੰਘ ਅਤੇ ਧਰਮ ਸਿੰਘ ਜੀ ਦੋਵਾਂ ਪਿਆਰਿਆਂ ਨੂੰ ਹੁਕਮ ਕੀਤਾ, ਜਾਓ ਸਿੰਘਾਂ ਨੂੰ ਨਾਲ ਲੈ ਕੇ ਉਸੇ ਸਥਾਨ ਤੇ ਜਿੱਥੇ ਅੱਜ ਗੁਰਦੁਆਰਾ ਮਾਲਟੇਕੜੀ ਸਾਹਿਬ ਜੀ ਹਨ, ਸਾਡੇ ਪਹਿਲੇ ਜਾਮੇ ਦਾ ਗੁਪਤ ਖਜ਼ਾਨਾ ਦੱਬਿਆ ਹੋਇਆ ਹੈ, ਉਹ ਖਜ਼ਾਨਾ ਕੱਢ ਕੇ ਲਿਆਓ।
ਭਾਈ ਦਇਆ ਸਿੰਘ ਧਰਮ ਸਿੰਘ ਜੀ ਨੇ ਸਿੰਘਾਂ ਨੂੰ ਨਾਲ ਲੈ ਕੇ ਉਸੇ ਸਥਾਨ ਤੇ ਜਾਣਾ ਕੀਤਾ। ਜ਼ਮੀਨ ਪੁੱਟ ਕੇ ਸੋਨੇ ਦੀਆਂ ਮੋਹਰਾਂ ਕੱਢ ਕੇ ਬੈਲ ਗੱਡੀਆਂ, ਘੋੜਿਆਂ, ਖੱਚਰਾਂ ਤੇ ਲੱਦ ਕੇ ਲਿਆਂਦੀਆਂ ਨੇ। ਇਸੇ ਸਥਾਨ ਤੇ ਲਿਆ ਕੇ ਸਤਿਗੁਰਾਂ ਜੀ ਦੇ ਹਜ਼ੂਰੀ ਢੇਰ ਲਗਾਇਆ ਖਜ਼ਾਨੇ ਦਾ। ਗੁਰੂ ਦਸ਼ਮੇਸ਼ ਪਿਤਾ ਜੀ ਨੇ ਸੋਨੇ ਦੀ ਬਾਂਸ ਸਜਾ ਕੇ ਸਾਰੀਆਂ ਸਿੱਖ ਫੌਜਾਂ ਨੂੰ ਢਾਲਾਂ ਭਰ ਭਰ ਕੇ ਸੋਨੇ ਦੀਆਂ ਮੋਹਰਾਂ ਤਨਖਾਹ ਰੂਪੀ ਤਕਸੀਮ ਕੀਤੀਆਂ। ਜਿਹੜਾ ਪੈਦਲ ਤੁਰ ਕੇ ਆਇਆ ਫੌਜੀ ਸਿੰਘ, ਉਸ ਨੂੰ ਇੱਕ ਢਾਲ ਭਰ ਕੇ ਦਿੱਤੀ ਤੇ ਜਿਹੜਾ ਘੋੜਸਵਾਰ ਘੋੜੇ ਦੇ ਨਾਲ ਸੀ, ਉਸ ਨੂੰ ਦੋ ਦੋ ਢਾਲਾਂ ਭਰ ਕੇ ਦਿੱਤੀਆਂ। ਜਿਸ ਤਰ੍ਹਾਂ ਖਾਲਸਾਈ ਫੌਜਾਂ ਨੂੰ ਤਕਸੀਮ ਕੀਤੀਆਂ, ਉਸੇ ਤਰ੍ਹਾਂ ਬਹਾਦਰ ਸ਼ਾਹ ਰਾਜੇ ਦੀਆਂ ਮੁਗਲ ਫੌਜਾਂ ਨੂੰ ਵੀ ਤਕਸੀਮ ਕੀਤੀਆਂ। ਬਾਕੀ ਜਿਹੜਾ ਖਜ਼ਾਨਾ ਬਚ ਗਿਆ, ਉਹ ਮੁੜ ਕੇ ਉਸੇ ਸਥਾਨ ਤੇ ਲਿਆ ਕੇ ਦੱਬ ਦਿੱਤਾ ਜਿੱਥੇ ਅੱਜ ਗੁਰਦੁਆਰਾ ਮਾਲ ਟੇਕਰੀ ਸਾਹਿਬ। ਜਿਸ ਢਾਲ ਨਾਲ ਦਸ਼ਮੇਸ਼ ਪਿਤਾ ਜੀ ਨੇ ਤਨਖਾਹਾਂ ਤਕਸੀਮ ਕੀਤੀਆਂ, ਉਹ ਢਾਲ ਅਜੇ ਵੀ ਆਪ ਜੀ ਦੇ ਅੱਗੇ ਸ਼ੀਸ਼ੇ ਵਿੱਚ ਲੱਗੀ ਹੈ ਜੀ। ਆਪ ਸਾਰੇ ਉਸ ਪਵਿੱਤਰ ਪਾਵਨ ਇਤਿਹਾਸਕ ਢਾਲ ਦੇ ਦਰਸ਼ਨ ਕਰ ਸਕਦੇ ਹੋ। ਇਸੇ ਸਥਾਨ ਤੇ ਕਲਗੀਆਂ ਵਾਲੇ ਪਾਤਸ਼ਾਹ ਜੀ ਦੇ ਨਾਲ ਦੱਖਣ ਦੇਸ਼ ਦੇ ਇਲਾਕੇ ਆਈਆਂ ਸਿੱਖ ਫੌਜਾਂ ਸੰਗਤਾਂ ਨੇ ਆਪਣੇ ਡੇਰੇ ਲਗਾਏ। ਇਸ ਕਰਕੇ ਇਸ ਇਤਿਹਾਸਕ ਸਥਾਨ ਦਾ ਨਾਂ ਗੁਰਦੁਆਰਾ ਸਿੰਘ ਸਾਹਿਬ ਜੀ ਹੋਆ। ਇਹ ਇੱਥੋਂ ਦਾ ਇਤਿਹਾਸ ਹੈ ਜੀ। ਜਿਨ੍ਹਾਂ ਗੁਰਸਿੱਖ ਸੱਜਣਾ ਨੇ।
ਹਾਂਜੀ ਬਾਬਿਓ, ਹੁਣ ਆਪਾਂ ਆ ਗਏ ਸੀ ਗੁਰਦੁਆਰਾ ਸ਼ਿਕਾਰ ਘਾਟ ਸਾਹਿਬ। ਚੈੱਕ ਕਰੋ। ਹਾਂਜੀ, ਕਿਉਂ ਗੌਰ ਨਾਲ ਦੇਖ ਲਓ, ਤੁਹਾਡੇ 'ਚ ਤਾਂ ਨਹੀਂ ਕੋਈ ਹੈਗਾ ਵਲੌਗ 'ਚ ਆ ਗਿਆ ਮੇਰੇ 'ਚ। ਚਲੋ ਕੋਈ ਨਹੀਂ, ਹਾਸੀਆਂ ਖੇਡੀਆਂ ਨਾਲ ਨਾਲ ਚੱਲਦੀਆਂ ਰਹਿਣੀਆਂ ਵਾ, ਗੁੱਸਾ ਨਾ ਕਰਿਓ। ਚੱਕੋ ਬਾਬਿਓ, ਇਤਿਹਾਸ ਪੜ੍ਹ ਲਓ। ਆ ਬਾਗ ਲੱਗਿਆ ਅੰਬਾਂ ਦਾ। ਸਾਹਿਬ ਇੱਧਰ ਆਇਆ, ਮੈਨੂੰ ਪਤਾ ਵਾ ਤੇਰੇ ਉਹ ਜਾਣ ਪਛਾਣ 'ਚ ਬੈਠੇ ਆ। ਕਿਉਂ ਦੇਖਦੇ ਆ ਕਿਹੜਾ ਜਿੱਤ ਆ। ਕਬੱਡੀ ਖੇਡਦੇ ਆ ਬਾਬੇ ਉਹ ਇਹ। ਕਹਿੰਦਾ ਮਿੱਤਰਾਂ ਦੇ ਕੱਪ ਤੇ ਕੁੜੇ, ਕਹਿੰਦਾ ਮਿੱਤਰਾਂ ਦੇ ਕੱਪ ਤੇ ਕੁੜੇ ਦੇਖ ਲਲਕਾਰੇ ਪੈਂਦੇ। ਕਿਉਂ ਇੱਕ ਦੋ ਤਿੰਨ ਲਾ ਲਿਆ ਜੱਫਾ। ਇੱਕ ਇੱਕ ਪਾਸੇ ਆ ਪਾਲਾ ਜਲਾਲਪੁਰੀਆ, ਦੂਜੇ ਪਾਸੇ ਖੁਸ਼ੀ ਦੁੱਗਾ ਵਾਲਾ ਦੁੱਲਾ ਬੈਠਾ ਝਾਕਦਾ ਬਾਬਿਓ। ਕਰੋ ਜੀ ਦਰਸ਼ਨ ਗੁਰਦੁਆਰਾ ਸ਼ਿਕਾਰ ਘਾਟ ਸਾਹਿਬ ਦੇ।